ਹੁਣ ਦੇਖੋ ਸਵੇਰ ਦਾ ਟਾਈਮ ਹੈ, ਹੁਣ ਅੱਜ ਜਿੰਮੀ ਬਸ ਘੁੰਮਣੇ ਨੂੰ ਕਹਿ ਰਿਹਾ। ਚੱਲੀਏ ਜਿੰਮੀ, ਚੱਲੀਏ, ਚੱਲੀਏ ਫਿਰ। ਆ ਜਾ, ਆ ਜਾ ਜਿੰਮੀ, ਚੱਲ ਚੱਲੀਏ, ਚੱਲ। ਮੈਂ ਖੜ ਗਿਆ ਹੁਣ, ਆ ਗਈ ਇਹ ਵੀ। ਆਹ ਦੇਖੋ ਹੁਣ ਇਹ ਮੇਰੇ ਦੋਸਤ, ਇਹ ਮੈਨੂੰ ਰੋਜ਼ ਉਡੀਕਦੇ ਆ ਵੀ ਇਸ ਟਾਈਮ ਮੈਂ ਆਉਂਦਾ ਤੇ ਇਹਨਾਂ ਨੂੰ ਕੁਛ ਨਾ ਕੁਛ ਖਾਣ ਨੂੰ ਮੈਂ ਜ਼ਰੂਰ ਦਊਂਗਾ। ਇਹ ਰੋਜ਼ ਮੇਰੀ ਵੇਟ ਕਰਦੇ ਆ। ਆਹ ਦੇਖੋ ਨਾ ਚੁੰਝ ਭਰ ਵੀ ਲਈ। ਇਹਨਾਂ ਦਰਖਤਾਂ 'ਚ ਪੰਛੀ ਹੋਰ ਵੀ ਬਹੁਤ ਹੈ ਜਿਹੜੇ ਰੋਜ਼ ਵੇਟ ਕਰਦੇ ਆ ਵੀ ਅਸੀਂ ਆ ਕੇ ਕੁਛ ਨਾ ਕੁਛ ਪਾਉਂਗੇ, ਬਟ ਉਹ ਜਿੰਮੀ ਕਰਕੇ ਥੋੜ੍ਹਾ ਜਿਹਾ ਡਰਦੇ ਆ, ਉਹ ਫਿਰ ਆਉਂਦੇ ਨਹੀਂ। ਜਿਸ ਟਾਈਮ ਅਸੀਂ ਜਾਣ ਲੱਗਦੇ ਆ ਫਿਰ ਇਸ ਜਗ੍ਹਾ 'ਤੇ ਸਾਰਾ ਉਹਨਾਂ ਦਾ ਮੇਲਾ ਲੱਗ ਜਾਂਦਾ। ਅੱਜ ਵੈਸੇ ਮੌਸਮ ਵੀ ਵਧੀਆ ਜੀ ਸਵੇਰੇ ਸਵੇਰੇ। ਆਹ ਦਰਖਤ 'ਤੇ ਇਹਨਾਂ ਨੇ ਆਲਣੇ ਪਾਏ ਹੋਏ ਆ। ਤੇ ਆਹ ਦੇਖੋ ਹੁਣ ਇੱਧਰ ਮੈਂ ਇੱਧਰ ਆ ਗਿਆ ਤੇ ਜਿੰਮੀ ਵੀ ਇੱਧਰ ਆ ਗਿਆ, ਉੱਧਰ ਫੇਰ ਆ ਗਏ। ਉਹ ਗਟਾਰਾਂ ਵੀ ਆ ਗਈਆਂ। ਬਸ ਆਹ ਕੁਦਰਤ ਹੈ ਜੀ, ਕੁਦਰਤ 'ਚ ਬਸ ਪਰਮਾਤਮਾ ਦਾ ਅਹਿਸਾਸ ਹੁੰਦਾ, ਕੁਦਰਤ ਤੋਂ ਬੜਾ ਕੁਛ ਨਹੀਂ, ਕੁਦਰਤ ਹੀ ਪਰਮਾਤਮਾ ਹੈ।
ਸ਼ਾਮ ਦਾ ਟਾਈਮ ਹੈ ਜੀ ਤੇ ਅੱਜ ਸ਼ਾਮ ਨੂੰ ਮੈਂ ਵੀ ਸਾਹਿਬ ਨਾਲ ਸੈਰ ਕਰਨ ਆਈ ਹਾਂ, ਕਿਉਂਕਿ ਅੱਜ ਸਾਡੇ ਯੋਗਾ ਦੀ ਛੁੱਟੀ ਸੀਗੀ ਤੇ ਸ਼ਾਮ ਨੂੰ ਮੈਂ ਨਹੀਂ ਯੋਗਾ ਚਲੇ ਜਾਂਦੀ ਆ, ਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਸੈਰ ਕਰ ਆਉਂਦੀ ਆ। ਸਾਹਿਬ ਵੀ ਆ ਚੁੱਕੇ ਤੇ ਜਲਦੀ। ਨਬੂ ਨੂੰ ਵੀ ਮੈਂ ਜ਼ਬਰਦਸਤੀ ਲਿਆਈ ਵੈਸੇ, ਕਿਉਂਕਿ ਨਬੂ ਦਾ ਕੱਲ੍ਹ ਨੂੰ ਛੁੱਟੀ ਹੈ, ਪੇਪਰ ਨਹੀਂ ਹੈਗਾ, ਪੇਪਰ ਇਹਦਾ ਹੈਗਾ ਟਿਊਜ਼ਡੇ ਨੂੰ, ਇਸ ਕਰਕੇ ਫਿਰ ਮੈਂ ਨਬੂ ਨੂੰ ਵੀ ਨਾਲ ਲਈ। ਬੋਲਦੀ ਹੋਣੀ ਨਬੂ।
ਤੇ ਇੱਥੇ ਨਾ ਬਗਲੇ ਬੈਠੇ ਆ, ਜਿੰਮੀ ਨੂੰ ਦੇਖ ਕੇ ਨਾ ਸਾਰੇ ਉੜ ਕੇ ਉੱਪਰ ਬੈਠ ਗਏ। ਇੰਨੀ ਸੋਹਣੀ ਹਵਾ ਚੱਲਦੀ ਠੰਡੀ। ਸ਼ਾਮ ਦੇ ਸੱਤ ਵੱਜ ਚੁੱਕੇ ਆ ਜੀ ਤੇ ਕਿਚਨ ਚ ਆ ਚੁੱਕੀ ਹੈ। ਬਣਾਈ ਸੀਗੀ ਦੁਪਹਿਰੇ ਸਬਜ਼ੀ ਚਨੇ, ਤੇ ਸਾਹਿਬ ਕਹਿੰਦੇ ਮੈਂ ਰਾਤ ਨੂੰ ਖਾਣੇ ਨਹੀਂ ਵਾਈਟ ਚਨੇ, ਕਿਉਂਕਿ ਉਹਨਾਂ ਨੂੰ ਦਿੱਕਤ ਹੋ ਜਾਂਦੀ ਤੇਜ਼ਾਬ ਦੀ, ਇਸ ਕਰਕੇ ਰਾਤ ਨੂੰ ਉਹ ਵਾਈਟ ਚਨੇ ਖਾਂਦੇ ਨਹੀਂ। ਤੇ ਮੈਂ ਬਣਾਉਣ ਲੱਗੀ ਥੋੜ੍ਹਾ ਜਿਹਾ ਘੀਆ ਦਾ ਰਾਇਤਾ ਤੇ ਨਾਲ ਰਾਇਤਾ ਲੈ ਲੂੰਗੀ। ਤਿਆਰੀ ਕਰਦੇ।
ਤੇ ਜੀ ਮੰਮਾ ਨੇ ਰਾਇਤਾ ਬਣਾਤਾ ਉਹਦਾ ਘੀਆ ਦਾ, ਤੇ ਹੁਣ ਮੈਂ ਡਿਨਰ ਕਰਨ ਲੱਗੀ।
ਦੇ ਅੱਠ ਵੱਜ ਚੁੱਕੇ ਆ ਜੀ ਤੇ ਸਾਡਾ ਸਾਰਿਆਂ ਦਾ ਡਿਨਰ ਹੋ ਚੁੱਕਿਆ ਹੈ। ਸਾਰੇ ਆਪਣਾ ਡਿਨਰ ਕਰਕੇ ਫ੍ਰੀ ਹੋ ਚੁੱਕੇ ਆ। ਅਸੀਂ ਰਾਤ ਨੂੰ ਡੇਲੀ ਉਹ ਜਿਹੜਾ ਡਿਨਰ ਹੈ ਨਾ ਜਲਦੀ ਕਰ ਲੈਂਦੇ ਆ, ਕਿ ਸੌਣਾ ਤਾਂ ਉਹੀ ਦਸ ਗਿਆਰਾਂ ਦਸ ਤਾਂ ਵੱਜੇ ਜਾਂਦੇ ਸੌਣ ਨੂੰ, ਤੇ ਉਹ ਤੋਂ ਦੋ ਘੰਟੇ ਪਹਿਲਾਂ ਸਾਡਾ ਡਿਨਰ ਸਾਰਿਆਂ ਦਾ ਕੰਪਲੀਟ ਹੋ ਜਾਂਦਾ ਹੈ। ਇਸ ਕਰਕੇ ਸਾਡੀ ਰੂਟੀਨ ਹੈ ਵੀ ਮੈਂ ਜਲਦੀ ਡਿਨਰ ਬਣਾ ਲੈਂਦੀ ਤੇ ਬੱਚੇ ਜਲਦੀ ਆਪਣਾ ਡਿਨਰ ਕਰਕੇ ਤੇ ਹੁਣ ਪੜ੍ਹ ਰਹੇ ਆ। ਇਹਨਾਂ ਦਾ ਹੈਗਾ ਪੇਪਰ ਟਿਊਜ਼ਡੇ ਨੂੰ ਹੈ, ਫਿਲਹਾਲ ਤਾਂ ਪੜ੍ਹ ਰਹੇ ਆ। ਡਿਨਰ ਸਾਰਿਆਂ ਦਾ ਹੋ ਚੁੱਕਿਆ ਹੈ ਜੀ। ਤੇ ਅੱਜ ਦੇ ਵਲੌਗ ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.